ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਹੱਡੀਆਂ ਦੇ ਵਿੱਚੋਂ ਟਕ ਟਕ ਦੀ ਆਵਾਜ਼ ਆਉਣੀ ਜਾਂ ਕੈਲਸ਼ੀਅਮ ਦੀ ਘਾਟ ਹੋਵੇ। ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਹੁੰਦੀ ਹੈ, ਕੈਲਸ਼ੀਅਮ ਦੀ ਘਾਟ ਕਰਕੇ ਹੀ ਹੱਡੀਆਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਉੱਠਦਿਆਂ ਬੈਠਦਿਆਂ ਹੱਡੀਆਂ ਚੋਂ ਆਵਾਜ਼ ਆਉਂਦੀ ਹੈ। ਸੋ ਜਿਨ੍ਹਾਂ ਨੂੰ ਇਸ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਵਾਸਤੇ ਬੜਾ ਅਸਰਦਾਰ, ਚਮਤਕਾਰ ਵਾਂਗੂ ਕੰਮ ਕਰਨ ਵਾਲਾ ਤੁਹਾਨੂੰ ਨੁਸਖਾ ਦੱਸਣ ਜਾ ਰਹੇ ਹਾਂ। ਤੁਸੀਂ ਲੈਣਾ ਹੈ ਜੀ ਲਾਸ਼ਾਤ ਗੁੱਗਲ। ਹਾਂਜੀ, ਲਾਸ਼ਾਤ ਗੁੱਗਲ ਟੈਬਲੇਟ ਲੈ ਕੇ ਜਿਨ੍ਹਾਂ ਦੇ ਵੀ ਹੱਡੀਆਂ ਦੇ ਵਿੱਚ ਕੜਕੜ ਦੀ ਆਵਾਜ਼ ਆਉਂਦੀ ਹੈ, ਦੋ ਦੋ ਗੋਲੀਆਂ ਸਵੇਰ ਸ਼ਾਮ ਤੁਸੀਂ ਇਸ ਦਾ ਸੇਵਨ ਕਰਨਾ ਹੈ। ਤਲੀਆਂ ਤੇ ਖੱਟੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ ਹੈ, ਗਰਮ ਚੀਜ਼ਾਂ ਦਾ ਪਰਹੇਜ਼ ਰੱਖਣਾ ਹੈ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਦੇ ਵਿੱਚ ਹੱਡੀਆਂ ਦੀ ਪ੍ਰੋਬਲਮ ਤੁਹਾਡੀ ਜਿਹੜੀ ਹੈ ਉਹ ਠੀਕ ਹੋ ਜਾਵੇਗੀ। ਸੋ ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।